ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਧੰਨ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਜੀ
ਵਾਹਿਗੁਰੂ ਧੰਨ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਜੀ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਧੰਨ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਕੈਸਾ ਮਰਨਾ ਹੋਏ, ਕੈਸਾ ਮਰਨਾ ਹੋਏ,
ਕੈਸਾ ਮਰਨਾ ਹੋਏ, ਕੈਸਾ ਮਰਨਾ ਹੋਏ,
ਕੈਸਾ ਮਰਨਾ ਹੋਏ ਪਿਆਰੇ, ਕੈਸਾ ਮਰਨਾ ਹੋਏ,
ਕੈਸਾ ਮਰਨਾ ਹੋਏ ਪਿਆਰੇ, ਕੈਸਾ ਮਰਨਾ ਹੋਏ,
ਕੈਸਾ ਮਰਨਾ ਹੋਏ, ਕੈਸਾ ਮਰਨਾ ਹੋਏ, ਮਿਲ ਕੇ
ਕੈਸਾ ਮਰਨਾ ਹੋਏ, ਕੈਸਾ ਮਰਨਾ ਹੋਏ।
ਕਿਆ ਜਾਣਾ ਕਿਬ ਮਰੇਂਗੇ, ਕਿਆ ਜਾਣਾ ਕਿਬ ਮਰੇਂਗੇ,
ਕਿਆ ਜਾਣਾ ਕਿਵ ਮਰੇਂਗੇ, ਕਿਆ ਜਾਣਾ ਕਿਵ ਮਰੇਂਗੇ।
ਕੈਸਾ ਮਰਨਾ ਹੋਏ। ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ, ਮਿਲ ਕੇ ਵਾਹਿਗੁਰੂ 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 ਜੀ ਵਾਹਿਗੁਰੂ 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 ਜੀ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਜੀ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਜੀ
ਵਾਹਿਗੁਰੂ ਵਾਹਿਗੁਰੂ।
ਕਿਆ ਜਾਣਾ ਕਿਬ ਮਰੇਂਗੇ, ਕੈਸਾ ਮਰਨਾ ਹੋਏ। ਜੇਕਰ ਸਾਹਿਬ ਮਨੋ ਨ ਵਿਸਰੈ, ਤਾਂ ਸਹਿਲਾ ਮਰਨਾ ਹੋਏ। ਖਾਣਾ ਪੀਣਾ ਹੱਸਣਾ ਸੌਣਾ, ਬਿਸਰ ਗਿਆ ਹੈ ਮਰਨਾ, ਬਿਸਰ ਗਿਆ ਹੈ ਮਰਨਾ।
ਵਿਸਰ ਗਿਆ ਹੈ ਮਰਨਾ, ਵਿਸਰ ਗਿਆ ਹੈ ਮਰਨਾ।
ਬਿਸਰ ਗਿਆ ਹੈ ਮਰਨਾ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹਾਂ ਬਿਸਰ ਗਿਆ ਹੈ ਮਰਨਾ, ਬਿਸਰ ਗਿਆ ਹੈ ਮਰਨਾ।
ਵਿਸਰ ਗਿਆ ਹੈ ਮਰਨਾ, ਵਿਸਰ ਗਿਆ ਹੈ ਮਰਨਾ।
ਹਾਂ ਬਿਸਰ ਗਿਆ ਹੈ,
ਵਿਸਰ ਗਿਆ ਹੈ ਮਰਨਾ।
ਬਿਸਰ ਗਿਆ ਹੈ ਮਰਨਾ, ਬਿਸਰ ਗਿਆ ਹੈ ਮਰਨਾ।
ਵਿਸਰ ਗਿਆ ਹੈ ਮਰਨਾ, ਵਿਸਰ ਗਿਆ ਹੈ ਮਰਨਾ।
ਹਾਂ ਖਾਣਾ ਪੀਣਾ ਹੱਸਣਾ ਸੌਣਾ, ਖਾਣਾ ਪੀਣਾ ਹੱਸਣਾ ਸੌਣਾ,
ਖਾਣਾ ਪੀਣਾ ਹੱਸਣਾ ਸੌਣਾ, ਖਾਣਾ ਪੀਣਾ ਹੱਸਣਾ ਸੌਣਾ।
ਬਿਸਰ ਗਿਆ ਹੈ ਮਰਨਾ। ਹਾਂ ਖਾਣਾ ਪੀਣਾ ਹੱਸਣਾ ਸੌਣਾ, ਵਿਸਰ ਗਿਆ ਹੈ ਮਰਨਾ। ਖਸਮ ਵਿਸਾਰ ਖੁਆਰੀ ਕੀਨੀ, ਧ੍ਰਿਗ ਜੀਵਨ ਨਹੀਂ ਰਹਿਣਾ ਪ੍ਰਾਣੀ। ਏਕੋ ਨਾਮ ਧਿਆਵੋ ਪ੍ਰਾਨੀ, ਏਕੋ ਨਾਮ ਧਿਆਵੋ,
ਪ੍ਰਾਨੀ ਏਕੋ ਨਾਮ ਧਿਆਵੋ, ਪ੍ਰਾਨੀ ਏਕੋ ਨਾਮ ਧਿਆਵੋ।
ਪ੍ਰਾਨੀ ਏਕੋ ਨਾਮ ਧਿਆਵੋ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹਾਂ ਪ੍ਰਾਨੀ ਏਕੋ ਨਾਮ ਧਿਆਵੋ, ਏਕੋ ਨਾਮ ਧਿਆਵੋ,
ਏਕੋ ਨਾਮ ਧਿਆਵੋ, ਏਕੋ ਨਾਮ ਧਿਆਵੋ।
ਹਾਂ ਆਪਣੀ ਪਤ ਸੇਤੀ ਘਰ ਜਾਵੋ, ਆਪਣੀ ਪਤ ਸੇਤੀ ਘਰ ਜਾਵੋ, ਆਪਣੀ
ਆਪਣੀ ਪਤ ਸੇਤੀ ਘਰ ਜਾਵੋ, ਆਪਣੀ ਪਤ ਸੇਤੀ ਘਰ ਜਾਵੋ।
ਬੋਲੋ ਜੀ,
ਪਤ ਸੇਤੀ ਘਰ ਜਾਵੋ, ਆਪਣੀ ਪਤ ਸੇਤੀ ਘਰ ਜਾਵੋ।
ਆਪਣੀ ਪਤ ਸੇ ਆਪਣੀ ਪ੍ਰਾਨੀ ਏਕੋ ਨਾਮ ਧਿਆਵੋ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਹਾਂ ਵਾਹਿਗੁਰੂ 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 ਵਾਹਿਗੁਰੂ।
ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ। ਖਸਮ ਵਿਸਾਰ ਖੁਆਰੀ ਕੀਨੀ ਤ੍ਰਿਗ ਜੀਵਨ ਨਹੀਂ ਰਹਿਣਾ। ਪ੍ਰਾਨੀ ਏਕੋ ਨਾਮ ਧਿਆਵੋ, ਪ੍ਰਾਨੀ ਏਕੋ ਨਾਮ ਧਿਆਵੋ, ਆਪਣੀ ਪਤ ਸੇਤੀ ਘਰ ਜਾਵੋ। ਫਰੀਦਾ ਪੰਖ ਪਰਹੋਣੀ ਦੁਨੀ ਸੁਹਾਵਾ ਬਾਗ, ਇਹ ਨੀ ਤੇਰਾ ਦੇਸ਼ ਮਨਾ ਪਰਦੇਸੀਆ, ਇਹ ਨਾ ਤੇਰਾ ਦੇਸ਼ ਮਨਾ ਪਰਦੇਸੀਆ,
ਇਹ ਨਾ ਤੇਰਾ ਦੇਸ਼ ਮਨਾ ਪਰਦੇਸੀਆ, ਇਹ ਨਾ ਤੇਰਾ ਦੇਸ਼ ਮਨਾ ਪਰਦੇਸੀਆ, ਇਹ ਨਾ ਤੇਰਾ ਦੇਸ਼ ਮਨਾ ਪਰਦੇਸੀਆ, ਇਹ ਨਾ ਤੇਰਾ ਦੇਸ਼ ਮਨਾ ਪਰਦੇਸੀਆ,
ਇਹ ਨਾ ਤੇਰਾ ਦੇਸ਼ ਮਨਾ ਪਰਦੇਸੀਆ, ਇਹ ਨਾ ਤੇਰਾ ਦੇਸ਼ ਮਨਾ ਪਰਦੇਸੀਆ,
ਇਹ ਨਾ ਤੇਰਾ ਦੇਸ਼ ਮਨਾ ਪਰਦੇਸੀਆ, ਇਹ ਨਾ ਤੇਰਾ ਦੇਸ਼ ਮਨਾ ਪਰਦੇਸੀਆ, ਇਹ ਨਾ ਤੇਰਾ ਦੇਸ਼ ਮਨਾ ਪਰਦੇਸੀਆ, ਇਹ ਨਾ ਤੇਰਾ ਦੇਸ਼ ਮਨਾ ਪਰਦੇਸੀਆ।
ਸਭ ਦੇਸ਼ ਪਰਾਇਆ ਹੈ, ਸਭ ਦੇਸ਼ ਪਰਾਇਆ ਹੈ,
ਸਭ ਦੇਸ਼ ਪਰਾਇਆ ਹੈ, ਸਭ ਦੇਸ਼ ਪਰਾਇਆ ਹੈ, ਸਭ ਦੇਸ਼ ਪਰਾਇਆ ਹੈ, ਸਭ ਦੇਸ਼ ਪਰਾਇਆ ਹੈ,
ਸਭ ਦੇਸ਼ ਪਰਾਇਆ ਹੈ, ਸਭ ਦੇਸ਼ ਪਰਾਇਆ ਹੈ,
ਸਭ ਦੇਸ਼ ਪਰਾਇਆ ਹੈ, ਸਭ ਦੇਸ਼ ਪਰਾਇਆ ਹੈ, ਸਭ ਦੇਸ਼ ਪਰਾਇਆ ਹੈ, ਸਭ ਦੇਸ਼ ਪਰਾਇਆ ਹੈ।
ਹਾਂ, ਇਹ ਨਾ ਤੇਰਾ ਦੇਸ਼ ਮਨਾ, ਇਹ ਨਾ ਤੇਰਾ ਦੇਸ਼, ਇਹ ਨਾ ਤੇਰਾ ਦੇਸ਼ ਮਨਾ, ਇਹ ਨਾ ਤੇਰਾ ਦੇਸ਼ ਮਨਾ,
ਇਹ ਨਾ ਤੇਰਾ ਦੇਸ਼ ਮਨਾ, ਇਹ ਨਾ ਤੇਰਾ ਦੇਸ਼ ਮਨਾ, ਇਹ ਨਾ ਤੇਰਾ ਦੇਸ਼ ਮਨਾ, ਇਹ ਨਾ ਤੇਰਾ ਦੇਸ਼ ਮਨਾ, ਇਹ ਨਾ ਤੇਰਾ ਦੇਸ਼ ਮਨਾ, ਇਹ ਨਾ ਤੇਰਾ ਦੇਸ਼ ਮਨਾ, ਇਹ ਨਾ ਤੇਰਾ ਦੇਸ਼ ਮਨਾ, ਇਹ ਨਾ ਤੇਰਾ ਦੇਸ਼ ਮਨਾ,
ਇਹ ਨਾ ਤੇਰਾ ਦੇਸ਼ ਮਨਾ ਪਰਦੇਸੀਆ, ਇਹ ਨਾ ਤੇਰਾ ਦੇਸ਼ ਮਨਾ ਪਰਦੇਸੀਆ,
ਨਾ ਤੇਰਾ ਦੇਸ਼ ਮਨਾ ਪਰਦੇਸੀਆ,
ਇਹ ਨੀ ਤੇਰਾ ਦੇਸ਼ ਮਨਾ
ਪਰਦੇਸੀਆ,
ਇਹ ਨੀ ਤੇਰਾ ਦੇਸ਼ ਮਨਾ ਪਰਦੇਸੀਆ, ਇਹ ਨਾ ਤੇਰਾ ਦੇਸ਼ ਮਨਾ ਪਰਦੇਸੀਆ।
ਮਨ ਪਰਦੇਸੀ ਜੇ ਥੀਐ ਸਭ ਦੇਸ਼ ਪਰਾਇਆ, ਕਿਸ ਪੈ ਖੋਲੋਂ ਗੰਠੜੀ ਦੁਖੀ ਪਰ ਆਇਆ। ਸਭਨਾ ਮਰਣਾ ਆਇਆ ਵਿਛੋੜਾ ਸਭਨਾ, ਪੁੱਛੋ ਜਾਏ ਸਿਆਣਿਆਂ ਅੱਗੇ ਮਿਲਣ ਕੇ ਨਾ। ਮਾਲਕ ਜੀ ਦੇ ਚਰਨਾਂ ਵਿੱਚ ਆ ਜਿਹੜੀਆਂ ਘੜੀਆਂ ਨੇ, ਭਾਣੇ ਵਿੱਚ ਬਹਿਣ ਦੀਆਂ ਘੜੀਆਂ ਹੁੰਦੀਆਂ ਨੇ। ਜਿਹੜਾ ਅੰਤਮ ਅਰਦਾਸ ਵਿੱਚ ਆ ਜਾਂਦਾ ਉਹਦਾ ਮਨ ਬੈਰਾਗੀ ਹੋ ਜਾਂਦਾ। ਮਨ ਬੈਰਾਗੀ ਕਿੰਨਾ ਦਾ? ਜਿਨ੍ਹਾਂ ਨੂੰ ਮਰਨ ਦਾ ਚੇਤਾ ਹੋਵੇ। ਜੇ ਮਰਨ ਦਾ ਚੇਤਾ ਤਾਂ ਰੱਬ ਯਾਦ ਆਉਂਦਾ, ਨਹੀਂ ਤੇ ਭੁੱਲਣ ਵਾਲਿਆਂ ਦੀ ਕਮੀ ਨਹੀਂ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਅਤੀ ਸਤਿਕਾਰਯੋਗ ਬਾਪੂ ਜੀ, ਬਾਪੂ ਜੀ ਬੰਤ ਸਿੰਘ ਜੀ, ਬਾਪੂ ਬੰਤ ਸਿੰਘ ਜੀ ਪ੍ਰਧਾਨ ਵੀ ਰਹੇ ਨੇ ਗੁਰੂ ਘਰ, ਬਹੁਤ ਸੇਵਾ ਕੀਤੀ ਉਹਨਾਂ ਨੇ। ਹੁਣ ਉਹਨਾਂ ਦੇ ਸੁਪੁੱਤਰ ਸਰਦਾਰ ਸਤਨਾਮ ਸਿੰਘ ਜੀ, ਉਹ ਵੀ ਪ੍ਰਧਾਨ ਨੇ, ਉਹ ਵੀ ਸੇਵਾਦਾਰ ਨੇ। ਮਾਲਕ ਜੀ ਦੇ ਚਰਨਾਂ ਵਿੱਚ ਆਉਣਾ ਬਹਿਣਾ ਪ੍ਰਵਾਨ ਹੋਵੇ। ਆਓ ਭਾਣੇ ਵਿੱਚ ਬੈਠਿਆਂ ਰਹਿਣਾ ਨਹੀਂ, ਤੁਰ ਸਭ ਨੇ ਜਾਣਾ ਜਿਨ੍ਹਾਂ ਦੀ ਵਾਰੀ ਆਉਂਦੀ ਹੈ। ਬਹਾਨਾ ਭਾਵੇਂ ਕੋਈ ਬਣੇ। ਫਿਰ ਮਹਾਰਾਜ ਕਹਿੰਦੇ ਨੇ, ਹਰ ਬਿਨ ਕੌਣ ਸਹਾਈ ਮਨ ਕਾ, ਕੌਣ ਸਹਾਈ ਮਨ ਕਾ। ਮਾਤ ਪਿਤਾ ਬਨਤਾ ਸੁਤ ਬੰਧਪ ਹਿਤ ਲਾਗੋ ਸਭ ਫਨ ਕਾ। ਕਹਾ ਬਿਸਾਸਾ, ਕਹਾ ਬਿਸਾਸਾ ਇਸ ਭਾਂਡੇ ਕਾ, ਇਤਨਕ ਲਾਗੈ ਠਨਕਾ। ਕਹਾ ਬਿਸਾਸਾ ਇਸ ਭਾਂਡੇ ਕਾ, ਇਤਨਕ ਲਾਗੈ ਠਨਕਾ। ਮਹਾਰਾਜ ਦੀ ਬਾਣੀ ਹਾਮੀ ਭਰਦੀ ਹੈ। ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਨੀ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦਾ ਕਥਨ। ਜਿਹੜੀ ਬਾਣੀ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੀ ਬਹੁਤਾ ਮਨ ਵੈਰਾਗੀ ਕਰਦੀ ਹੈ। ਭਾਵੇਂ ਸਾਰੀ ਬਾਣੀ ਮਨ ਵੈਰਾਗੀ ਕਰਦੀ ਹੈ, ਕੋਈ ਸ਼ੰਕਾ ਨਹੀਂ, ਦੋ ਰਾਵਾਂ ਨਹੀਂ ਇਹਦੇ ਵਿੱਚ। ਪਰ ਜਿਹੜੇ ਬਚਨ ਗੁਰੂ ਤੇਗ ਬਹਾਦਰ ਮਹਾਰਾਜ ਨੇ ਉਚਾਰੇ ਨੇ, ਬਹੁਤਾ ਮਨ ਵੈਰਾਗੀ ਕਰ ਜਾਂਦੇ ਨੇ। ਚਿੰਤਾ ਤਾ ਕੀ ਕੀਜੀਐ ਜੋ ਅਣਹੋਣੀ ਹੋਏ ਇਹੋ ਮਾਰਗ ਸੰਸਾਰ ਕੋ, ਨਾਨਕ ਥਿਰ ਨਹੀਂ ਕੋਏ। ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ। ਜੇ ਮਾਲਕ ਨੂੰ ਯਾਦ ਕਰਨਾ ਤੇ ਦਿਨ ਤੇ ਰਾਤ ਕਰਿਆ ਕਰ, ਕਦੇ ਕਦੇ ਨਹੀਂ, ਦਿਨ ਤੇ ਰਾਤ ਉਦਮ ਕਰਿਆ ਕਰ। ਛਿਨ ਛਿਨ ਔਦ ਬੇਹਾਤ ਹੈ, ਛਿਨ ਛਿਨ ਕਰਕੇ ਔਦ ਦਾ ਭਾਵ ਆ ਤੇਰੀ ਉਮਰ ਬੀਤ ਰਹੀ ਹੈ ਮਹਾਰਾਜ ਕਹਿੰਦੇ। ਫੂਟੈ ਘਟ ਜਿਉ ਪਾਨੀ, ਜਿਵੇਂ ਘੜੇ ਨੂੰ ਤਰੇੜ ਆਈ ਹੁੰਦੀ ਆ ਨਾ, ਬੂੰਦ ਬੂੰਦ ਕਰਕੇ ਘੜਾ ਖਾਲੀ ਹੋ ਜਾਂਦਾ, ਬੂੰਦ ਬੂੰਦ ਕਰਕੇ ਘੜਾ ਖਾਲੀ। ਓਏ ਬੰਦਿਆ, ਸਰੀਰ ਰੂਪੀ ਭਾਂਡਾ ਮਿਲਿਆ ਤੈਨੂੰ ਮਾਲਕ ਦੀ ਦਰਗਾਹੋਂ, ਸਰੀਰ ਰੂਪੀ ਭਾਂਡਾ, ਸਵਾਸਾਂ ਰੂਪੀ ਪਾਣੀ ਇਹਦੇ ਵਿੱਚ ਪਾਇਆ, ਮੌਤ ਰੂਪੀ ਤਰੇੜ ਇੱਕ ਦਿਨ ਆ ਜਾਣੀ ਆ, ਫਿਰ ਯਾਦ ਰੱਖੀ ਸਵਾਸਾਂ ਰੂਪੀ ਪਾਣੀ ਨਿਕਲ ਗਿਆ, ਘੜੇ ਵਿੱਚੋਂ ਪਾਣੀ ਨਿਕਲਿਆ ਘੜਾ ਖਾਲੀ, ਟਾਇਰ ਵਿੱਚੋਂ ਹਵਾ ਨਿਕਲੇ ਟਾਇਰ ਖਾਲੀ, ਸਰੀਰ ਵਿੱਚੋਂ ਮਾਲਕ ਦੀ ਜੋਤ ਨਿਕਲੀ ਸਰੀਰ ਵੀ ਖਾਲੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਛਿਨ ਛਿਨ ਔਦ ਬੇਹਾਤ ਹੈ, ਫੂਟੈ ਘਟ ਜਿਉ ਪਾਨੀ, ਹਰ ਗੁਣ ਕਾਹੇ ਨ ਗਾਵਹੀ। ਆਪਾਂ ਕਹਿੰਦੇ ਆ ਜਪ ਲਾਂਗੇ ਨਾਮ ਬਾਬਾ ਜੀ, ਆਪਾਂ ਇਹੀ ਕਹਿੰਦੇ ਆ ਨਾ, ਕਿਸੇ ਨੂੰ ਕਹੋ ਨਾਮ ਜਪਿਆ ਕਰ, ਕਹਿਣਗੇ ਜਪ ਲਾਂਗੇ ਬਾਬਾ ਜੀ, ਆ ਤੇ ਖਾਣ ਪੀਣ ਦਾ ਵੇਲਾ ਨਹੀਂ। ਇਹ ਸਾਡੇ ਲਾਰੇ ਨੇ, ਸਾਡੇ ਬਹਾਨੇ ਨੇ, ਕਦੋਂ ਜਪਾਂਗੇ ਨਾਮ? ਉਹ ਦਿਨ ਕਦੋਂ ਆਉਣਗੇ ਜਦੋਂ ਨਾਮ ਜਪੇਗਾ? ਕਦੋਂ ਆਉਣਗੇ ਜੀ ਜਦੋਂ ਨਾਮ ਜਪੇਗਾ? ਉਹ ਦਿਨ
ਕਦੋਂ ਆਉਣਗੇ
ਜਦੋਂ ਨਾਮ
ਜਪੇਗਾ?
ਉਹ ਦਿਨ ਕਦੋਂ ਆਉਣਗੇ ਜਦੋਂ ਨਾਮ ਜਪੇਗਾ? ਉਹ ਦਿਨ ਕਦੋਂ ਆਉਣਗੇ ਜਦੋਂ ਨਾਮ ਜਪੇਗਾ? ਉਹ ਦਿਨ ਕਦੋਂ ਆਉਣਗੇ ਜਦੋਂ ਨਾਮ ਜਪੇਗਾ?
ਉਹ ਦਿਨ ਕਦੋਂ ਆਉਣਗੇ ਜੀ ਜਦੋਂ ਨਾਮ ਜਪੇਗਾ?
ਕਦੋਂ ਆਉਣਗੇ ਜੀ ਜਦੋਂ ਨਾਮ ਜਪੇਗਾ, ਉਹ ਦਿਨ ਕਦੋਂ
ਆਉਣਗੇ ਜਦੋਂ ਨਾਮ ਜਪੇਗਾ,
ਉਹ ਦਿਨ ਕਦੋਂ ਆਉਣਗੇ ਜਦੋਂ
ਨਾਮ ਜਪੇਗਾ।
ਬੋਲੋ ਜੀ ਕਦੋਂ ਆਉਣਗੇ
ਜਦੋਂ ਨਾਮ ਜਪੇਗਾ, ਉਹ ਦਿਨ ਕਦੋਂ ਆਉਣਗੇ ਜਦੋਂ ਨਾਮ ਜਪੇਗਾ।
ਜਦੋਂ ਨਾਮ ਜਪੇਗਾ, ਜਦੋਂ ਨਾਮ ਜਪੇਗਾ,
ਜਦੋਂ ਨਾਮ ਜਪੇਗਾ, ਜਦੋਂ ਨਾਮ ਜਪੇਗਾ, ਜਦੋਂ ਨਾਮ ਜਪੇਗਾ, ਜਦੋਂ ਨਾਮ ਜਪੇਗਾ,
ਜਦੋਂ ਨਾਮ ਜਪੇਗਾ, ਜਦੋਂ ਨਾਮ ਜਪੇਗਾ,
ਜਦੋਂ ਨਾਮ ਜਪੇਗਾ, ਜਦੋਂ ਨਾਮ ਜਪੇਗਾ, ਜਦੋਂ ਨਾਮ ਜਪੇਗਾ, ਜਦੋਂ ਨਾਮ ਜਪੇਗਾ।
ਬੋਲੋ ਜੀ ਉਹ ਦਿਨ ਕਦੋਂ ਆਉਣਗੇ, ਉਹ ਦਿਨ ਕਦੋਂ ਆਉਣਗੇ,
ਉਹ ਦਿਨ ਕਦੋਂ ਆਉਣਗੇ,
ਉਹ ਦਿਨ ਕਦੋਂ ਆਉਣਗੇ,
ਉਹ ਦਿਨ ਕਦੋਂ ਆਉਣਗੇ, ਉਹ ਦਿਨ ਕਦੋਂ ਆਉਣਗੇ,
ਉਹ ਦਿਨ ਕਦੋਂ ਆਉਣਗੇ ਜੀ ਜਦੋਂ ਨਾਮ ਜਪੇਗਾ, ਉਹ ਦਿਨ ਕਦੋਂ ਆਉਣਗੇ ਜਦੋਂ ਨਾਮ ਜਪੇਗਾ, ਉਹ
ਦਿਨ ਕਦੋਂ ਆਉਣਗੇ ਜਦੋਂ ਨਾਮ ਜਪੇਗਾ,
ਉਹ ਦਿਨ ਕਦੋਂ ਆਉਣਗੇ
ਜਦੋਂ ਨਾਮ ਜਪੇਗਾ, ਉਹ ਦਿਨ ਕਦੋਂ ਆਉਣਗੇ ਜਦੋਂ ਨਾਮ ਜਪੇਗਾ, ਉਹ ਦਿਨ ਕਦੋਂ ਆਉਣਗੇ ਜਦੋਂ ਨਾਮ ਜਪੇਗਾ।
ਹਾਂ ਆਪਾਂ ਕਹਿੰਦੇ ਆ ਬਾਬਾ ਜੀ ਜਪ ਲਾਂਗੇ ਨਾਮ, ਹੁਣ ਤੇ ਖਾਣ ਪੀਣ ਦਾ ਵੇਲਾ, ਪਰ ਮਹਾਰਾਜ ਦੀ ਬਾਣੀ ਕਹਿੰਦੀ ਛਿਨ ਛਿਨ ਔਧ ਬਿਹਾਤ ਹੈ, ਫੂਟੈ ਘਟ ਜਿਉ ਪਾਨੀ, ਹਰ ਗੁਣ ਕਾਹੇ ਨ ਗਾਵਹੀ। ਮਹਾਰਾਜ ਕਹਿੰਦੇ ਕਿਉਂ ਨਹੀਂ ਮਾਲਕ ਦੇ ਗੁਣ ਗਾਉਂਦਾ? ਅੱਗੇ ਜਿਹੜਾ ਬਚਨ ਕਹਿੰਦੇ ਨੇ ਨਾ, ਉਹ ਸਾਡੇ ਸਤਿਗੁਰੂ ਕਹਿ ਸਕਦੇ ਨੇ, ਹੋਰ ਨਹੀਂ ਕੋਈ ਦੂਜਾ ਕਹਿ ਸਕਦਾ। ਹਰ ਗੁਣ ਕਾਹੇ ਨ ਗਾਵਹੀ ਮੂਰਖ ਅਗਿਆਨਾ, ਮਹਾਰਾਜ ਕਹਿੰਦੇ ਜੇ ਗੁਣ ਨਹੀਂ ਗਾਉਂਦਾ ਤੂੰ ਮੂਰਖ ਆ, ਅਗਿਆਨੀ ਆ, ਅਗਿਆਨਾ। ਕੋਈ ਬੰਦਾ ਸਾਨੂੰ ਮੂਰਖ ਕਹਿ ਦਵੇ, ਅਗਿਆਨੀ ਕਹਿ ਦਵੇ, ਆਪਾਂ ਤੇ ਡਾਂਗ ਚੁੱਕ ਲਾਂਗੇ ਭਾਈ। ਪਰ ਸਤਿਗੁਰੂ ਇੱਥੇ ਕਹਿ ਰਹੇ ਨੇ, ਹਰ ਗੁਣ ਕਾਹੇ ਨਾ ਗਾਵਹੀ, ਹਰ ਗੁਣ ਕਾਹੇ ਨਾ ਗਾਵਹੀ ਮੂਰਖ ਅਗਿਆਨਾ। ਝੂਠੈ ਲਾਲਚ ਲਗ ਕੇ ਨਹਿ ਮਰਨ ਪਛਾਨਾ। ਮਾਲਕ ਕਹਿੰਦੇ ਝੂਠੇ ਲਾਲਚਾਂ ਦੇ ਵਸ ਪੈ ਗਿਆ, ਮਾਇਆ ਦਾ ਮੋਹ ਕਰਦਾ ਪਿਆ, ਧੀਆਂ ਪੁੱਤਰਾਂ ਦਾ ਮੋਹ ਕਰਦਾ ਪਿਆ, ਇਹ ਝੂਠਾ ਮੋਹ ਆ, ਇਹ ਸੱਚਾ ਨਹੀਂ। ਝੂਠੈ ਲਾਲਚ ਲਾਗ ਕੇ ਨਹਿ ਮਰਨ ਪਛਾਨਾ। ਮਾਲਕ ਕਹਿੰਦੇ ਝੂਠੇ ਮੋਹ ਵਿੱਚ ਪੈ ਕੇ ਮਰਨਾ ਭੁੱਲ ਗਿਆ ਤੂੰ। ਮਰਨਾ ਭੁੱਲਿਆ ਨਾ ਕਰ, ਮਰਨਾ ਯਾਦ ਰੱਖਿਆ ਕਰ। ਅਜਹੂੰ ਕਛ ਬਿਗਰਿਓ ਨਹੀਂ ਜੋ ਪ੍ਰਭ ਗੁਣ ਗਾਵੇ। ਮਾਲਕ ਕਹਿੰਦੇ ਅਜੇ ਵੀ ਤੇਰਾ ਕੱਖ ਨਹੀਂ ਵਿਗੜਿਆ। ਮਹਾਰਾਜ ਕਹਿੰਦੇ ਇਹ ਦਇਆ ਹੈ, ਇਹ ਦਿਆਲਤਾ ਹੈ। ਮਹਾਰਾਜ ਕਹਿੰਦੇ ਅਜੇ ਵੀ ਕੁਝ ਨਹੀਂ ਵਿਗੜਦਾ ਜੇ ਮਾਲਕ ਦਾ ਜਸ ਗਾ ਲਵੇਂ। ਜਿਹੜਾ ਮਾਲਕ ਦਾ ਜਸ ਗਾਉਂਦਾ ਉਹਦੇ ਸਾਰੇ ਕੀਤੇ ਗੁਨਾਹ ਮਾਫ ਹੋ ਜਾਂਦੇ ਨੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਅਜਹੂੰ ਕਛ ਬਿਗਰਿਓ ਨਹੀਂ ਜੋ ਪ੍ਰਭ ਗੁਣ ਗਾਵੇ, ਕਹੋ ਨਾਨਕ ਤੇ ਭਜਨ ਤੇ ਨਿਰਭੈ ਪਦ ਪਾਵੈ। ਕਹਿੰਦੇ ਜਿਹੜਾ ਮਾਲਕ ਦਾ ਨਾਮ ਜਪੇ, ਜਿਹੜਾ ਉਹਦੀ ਬੰਦਗੀ ਕਰੇ, ਨਿਰਭੈ ਪਦਵੀ ਦਾ ਭਾਵ ਆ ਜਿੱਥੇ ਕੋਈ ਡਰੇ ਨਾ ਹੋਵੇ। ਆਖੋ ਸਤਨਾਮ ਸਾਰੇ ਡਰ ਮਿਟ ਜਾਂਦੇ ਨੇ, ਨਿਰਭੈ ਪਦ ਪਾਵੈ।
ਸ੍ਰੀ ਵਾਹਿਗੁਰੂ।
ਉਹ ਪਦਵੀ ਏਡੀ ਵੱਡੀ ਹੈ। ਆਓ ਸਤਿਕਾਰਯੋਗ ਬਾਪੂ ਬੰਤ ਸਿੰਘ ਜੀ ਰਟੋਲ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਤੁਰ ਗਏ ਨੇ। ਤੁਰ ਸਭ ਨੇ ਜਾਣਾ। ਫਰੀਦਾ ਪੰਖ ਪਰੋਹਣੀ ਦੁਨੀ ਸੁਹਾਵਾ ਵਾਗ, ਨੌਬਤ ਵੱਜੀ ਸੁਵੈਸਿਓ ਚੱਲਣ ਕਾ ਕਰ ਸਾਜ। ਦੁਨੀਆ ਸੁਹਾਵਾ ਬਾਗ ਇੱਕ ਦਿਨ ਛੱਡ ਜਾਣ, ਦੁਨੀਆ ਸੁਹਾਵਾ ਬਾਗ ਇੱਕ ਦਿਨ ਛੱਡ ਜਾਣਾ।
ਦੁਨੀਆ ਸੁਹਾਵਾ ਬਾਗ ਇੱਕ ਦਿਨ ਛੱਡ ਜਾਣਾ, ਦੁਨੀਆ ਸੁਹਾਵਾ ਬਾਗ ਇੱਕ ਦਿਨ ਇਹ ਦੁਨੀਆ ਸੁਹਾਵਾ ਬਾਗ ਇੱਕ ਦਿਨ ਛੱਡ ਜਾਣਾ, ਦੁਨੀਆ ਸੁਹਾਵਾ ਬਾਗ ਇੱਕ ਦਿਨ ਛੱਡ ਜਾਣਾ।
ਛੱਡ ਜਾਣਾ। ਦੁਨੀਆ ਸੁਹਾਵਾ ਬਾਗ ਇੱਕ ਦਿਨ ਛੱਡ ਜਾਣਾ, ਦੁਨੀਆ ਸੁਹਾਵਾ ਬਾਗ ਇੱਕ ਦਿਨ ਛੱਡ ਜਾਣਾ।
ਦੁਨੀਆ
ਸੁਹਾਵਾ ਬਾਗ ਇੱਕ ਦਿਨ ਛੱਡ ਜਾਣਾ, ਸੁਹਾਵਾ ਬਾਗ ਇੱਕ ਦਿਨ ਛੱਡ ਜਾਣਾ।
ਦੁਨੀਆ
ਦੁਨੀਆ ਸੁਹਾਵਾ ਬਾਗ ਇੱਕ ਦਿਨ ਛੱਡ ਜਾਣਾ, ਦੁਨੀਆ ਸੁਹਾਵਾ ਬਾਗ ਇੱਕ ਦਿਨ ਛੱਡ ਜਾਣਾ।
ਇੱਕ ਦਿਨ ਛੱਡ ਜਾਣਾ ਮਨ, ਇੱਕ ਦਿਨ ਛੱਡ ਜਾਣਾ ਮਨ,
ਇੱਕ ਦਿਨ ਛੱਡ ਜਾਣਾ ਮਨਾ, ਇੱਕ ਦਿਨ ਛੱਡ ਜਾਣਾ ਮਨਾ।
ਇੱਕ ਦਿਨ ਛੱਡ ਜਾਣਾ ਮਨਾ, ਇੱਕ ਦਿਨ ਛੱਡ ਜਾਣਾ ਮਨਾ।
ਇੱਕ ਦਿਨ ਛੱਡ ਜਾਣਾ ਪਿਆਰੇ, ਇੱਕ ਦਿਨ ਛੱਡ ਜਾਣਾ।
ਪਿਆਰੇ ਇੱਕ ਦਿਨ ਛੱਡ ਜਾਣਾ, ਇੱਕ ਦਿਨ ਛੱਡ ਜਾਣਾ।
ਇੱਕ ਦਿਨ ਛੱਡ ਜਾਣਾ, ਇੱਕ ਦਿਨ ਛੱਡ ਜਾਣਾ।
ਦੁਨੀਆ ਸੁਹਾਵਾ ਬਾਗ ਪਿਆਰੇ, ਦੁਨੀਆ ਸੁਹਾਵਾ ਬਾਗ।
ਪਿਆਰੇ ਦੁਨੀਆ ਸੁਹਾਵਾ ਬਾਗ, ਪਿਆਰੇ ਦੁਨੀਆ ਸੁਹਾਵਾ ਬਾਗ।
ਪਿਆਰੇ ਦੁਨੀਆ ਸੁਹਾਵਾ ਬਾਗ, ਪਿਆਰੇ ਦੁਨੀਆ ਸੁਹਾਵਾ ਬਾਗ।
ਦੁਨੀਆ ਸੁਹਾਵਾ ਬਾਗ ਇੱਕ ਦਿਨ ਛੱਡ ਜਾਣਾ, ਦੁਨੀਆ ਸੁਹਾਵਾ ਬਾਗ ਇੱਕ ਦਿਨ ਛੱਡ ਜਾਣਾ।
ਦੁਨੀਆ ਸੁਹਾਵਾ ਬਾਗ ਇੱਕ ਦਿਨ ਛੱਡ ਜਾਣਾ, ਦੁਨੀਆ ਸੁਹਾਵਾ ਬਾਗ ਇੱਕ ਦਿਨ ਛੱਡ ਜਾਣਾ।
ਦੁਨੀਆ ਸੁਹਾਵਾ ਬਾਗ ਇੱਕ ਦਿਨ ਛੱਡ ਜਾਣਾ,
ਦੁਨੀਆ ਸੁਹਾਵਾ
ਬਾਗ ਇੱਕ ਦਿਨ ਛੱਡ ਜਾਣਾ।
ਬਾਬਾ ਫਰੀਦ ਜੀ ਇਸੇ ਕਰਕੇ ਕਹਿੰਦੇ ਨੇ, ਫਰੀਦਾ ਪੰਖ ਪਰਹੁਣੀ ਦੁਨੀ ਸੁਹਾਵਾ ਬਾਗ, ਨੌਬਤ ਵੱਜੀ ਸੁਬਹ ਸਿਉ ਚੱਲਣ ਕਾ ਕਰ ਸਾਜ। ਮਹਾਰਾਜ ਕਹਿੰਦੇ ਇੱਕ ਰਾਤ ਕੱਟਣ ਆਇਆ, ਪੰਛੀ ਬਾਗ ਵਿੱਚ ਬਹਿੰਦਾ ਆ ਕੇ ਇੱਕ ਰਾਤ ਕੱਟਦਾ ਵਾ ਆਲ੍ਹਣੇ 'ਚ, ਦਿਨ ਵੇਲੇ ਨਹੀਂ ਆਲ੍ਹਣੇ 'ਚ ਬਹਿੰਦਾ। ਮਹਾਰਾਜ ਇੱਥੋਂ ਤੱਕ ਲਿਖਦੇ ਨੇ, ਜਲ ਕੀ ਭੀਤ ਪਵਨ ਕਾ ਥੰਬਾ ਰਕਤ ਬੂੰਦ ਕਾ ਗਾਰਾ, ਹਾਡ ਮਾਸ ਨਾੜੀ ਕੋ ਪਿੰਜਰ ਪੰਖੀ ਵਸੈ ਵਿਚਾਰਾ।
ਪ੍ਰਾਨੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ। ਮਹਾਰਾਜ ਕਹਿੰਦੇ ਜਿਵੇਂ ਪੰਛੀ ਆਲਣਾ ਪਾਉਂਦਾ ਰਾਤ ਕੱਟਣ ਲਈ, ਉਹ ਬੰਦਿਆ ਤੂੰ ਆਪਣੀ ਜ਼ਿੰਦਗੀ ਦੀ ਰਾਤ ਕੱਟਣ ਆਇਆ, ਆਪਣੇ ਜੀਵਨ ਦੀ ਰਾਤ ਕੱਟਣ ਆਇਆ। ਪ੍ਰਾਹੁਣਾ ਬਣ ਕੇ ਘਰ ਵਿੱਚ ਆਉਂਦਾ ਨਾ ਕੋਈ, ਮਹਾਰਾਜ ਕਹਿੰਦੇ ਜੈਸੇ ਰੈਣ ਪ੍ਰਾਹੁਣੇ ਉੱਠ ਚਲਸੇ ਪ੍ਰਭਾਤ। ਰੈਣ ਕਹਿੰਦੇ ਨੇ ਰਾਤ ਨੂੰ, ਪ੍ਰਭਾਤ ਕਹਿੰਦੇ ਨੇ ਸਵੇਰ ਨੂੰ, ਸੁਬਾਹ ਨੂੰ। ਕਹਿੰਦੇ ਰਾਤ ਕੱਟਣ ਆਇਆ ਪ੍ਰਾਹੁਣਾ, ਰਾਤ ਲੰਘੀ, ਉੱਠ ਚਲਸੇ ਪ੍ਰਭਾਤ, ਕਹਿੰਦੇ ਚਾਲਾ ਪਾ ਦਿੰਦਾ। ਮਹਾਰਾਜ ਕਹਿੰਦੇ ਜੈਸਾ ਸੁਪਨਾ ਰੈਣ ਕਾ ਤੈਸਾ ਸੰਸਾਰ। ਜਦੋਂ ਬੰਦਾ ਸੌਂਦਾ ਨਾ ਰਾਤ ਵੇਲੇ, ਸੁਪਨਾ ਆਉਂਦਾ, ਕਿੰਨਾ ਕੁਝ ਵੇਖਦਾ ਸੁਪਨੇ ਵਿੱਚ, ਕਿੰਨਾ ਰਾਜ ਭਾਗ, ਕਿੰਨੇ ਨਾਟਕ ਚੇਟਕ ਰੰਗ ਤਮਾਸ਼ੇ। ਪਰ ਜਦੋਂ ਜਾਗ ਆਉਂਦੀ ਆ ਕੱਖ ਪੱਲੇ ਨਹੀਂ ਹੁੰਦਾ। ਆਖੋ ਸਤਨਾਮ ਜਿਵੇਂ ਰੈਣ ਕਾ ਸੁਪਨਾ ਸੱਚ ਨਹੀਂ ਭਾਈ, ਤੇਰਾ ਜੀਵਨ ਵੀ ਸੱਚ ਨਹੀਂ।
ਸ੍ਰੀ ਵਾਹਿਗੁਰੂ।
ਜੈਸਾ ਸੁਪਨਾ ਰੈਣ ਕਾ ਤੈਸਾ ਸੰਸਾਰ। ਜਾਂ ਫਿਰ ਮਹਾਰਾਜ ਕਹਿੰਦੇ ਇਹੋ ਜੱਗ ਧੂਏ ਕਾ ਪਹਾੜ। ਕਹਿੰਦੇ ਧੂਏ ਦਾ ਜਿਹੜਾ ਪਹਾੜ ਬਣਿਆ ਹੁੰਦਾ ਨਾ ਬੱਦਲ, ਬਸ ਓਨਾ ਚਿਰ ਆ ਜਿੰਨਾ ਚਿਰ ਅੱਗ ਨਾ ਬਲੇ। ਅੱਗ ਬਲੀ ਧੂਆਂ ਖਤਮ, ਨਾਲ ਦੀ ਨਾਲ ਧੂਏ ਦਾ ਪਰਛਾਵਾਂ ਕਹਿ ਲੋ, ਧੂਏ ਦਾ ਬੱਦਲ ਉਹ ਵੀ ਖਤਮ। ਤਾਂ ਕਰਕੇ ਮਹਾਰਾਜ ਕਹਿੰਦੇ ਨੇ ਕਹਾਂ ਵਿਸਾਸਾ ਇਸ ਭਾਂਡੇ ਕਾ ਇਤਨ ਕ ਲਾਗੈ ਠਨਕਾ। ਦਾਣਾ ਪਾਣੀ ਪਰਵਲਾ, ਜਿੰਨਾ ਚਿਰ ਦਾਣਾ ਪਾਣੀ ਆ ਨਾ ਓਨਾ ਚਿਰ ਦੁਨੀਆ 'ਚ ਬੈਠਾਂਗੇ। ਜਿੰਨਾ ਚਿਰ ਸਵਾਸ ਬਾਕੀ ਨੇ ਓਨਾ ਚਿਰ ਦੁਨੀਆ 'ਚ ਬੈਠਾਂਗੇ। ਫਿਰ ਯਾਦ ਰੱਖਿਓ, ਦਾਣਾ ਪਾਣੀ ਮੁੱਕ ਗਿਆ, ਸਵਾਸ ਮੁੱਕ ਜਾਣ, ਤੀਜੀ ਗੱਲ ਕਹਿ ਦਿਆਂ, ਉਹ ਜਗ੍ਹਾ ਆ ਜੇ ਜਿਹੜੀ ਜਗ੍ਹਾ ਤੇ ਆ ਸਾਡੇ ਭਾਂਡੇ ਨੇ ਫੁੱਟਣਾ ਪਈ। ਉਹ ਜਗ੍ਹਾ ਆ ਗਈ ਜਿੱਥੇ ਇਸ ਭਾਂਡੇ ਨੇ ਫੁੱਟਣਾ। ਦਾਣਾ ਪਾਣੀ ਮੁੱਕ ਗਿਆ, ਸਵਾਸ ਮੁੱਕ ਜਾਣ, ਫਿਰ ਜਾਣਾ ਹੀ ਜਾਣਾ ਪੈਂਦਾ। ਬਾਪੂ ਬੰਤ ਸਿੰਘ ਜੀ, ਉਹਨਾਂ ਦਾ ਦਾਣਾ ਪਾਣੀ ਕਹਿ ਲੋ, ਸਵਾਸ ਕਹਿ ਲੋ, ਉਹ ਜਗ੍ਹਾ ਕਹਿ ਲੋ, ਭਾਵੇਂ ਹਸਪੀਟਲ ਗਏ ਪਟਿਆਲੇ, ਮੇਰੀ ਗੱਲਬਾਤ ਹੋਈ ਸਤਨਾਮ ਸਿੰਘ ਨਾਲ, ਇਹ ਕਹਿੰਦੇ ਬਾਬਾ ਜੀ ਪਿੰਡ ਸਮਾਗਮ ਕਰਨਾ ਸ਼ਹੀਦਾਂ ਤੇ, ਮੇਰੇ ਕੋਲ ਸਮਾਂ ਨਹੀਂ ਸੀ। ਮੈਂ ਕਿਹਾ ਤੁਸੀਂ ਕਿੱਥੇ ਹੋ? ਕਹਿੰਦੇ ਮੈਂ ਪਟਿਆਲਿਆਂ, ਬਾਪੂ ਜੀ ਦਖਲ ਕੀਤੇ ਹੋਏ, ਐਡਮਿਟ ਕੀਤੇ ਹੋਏ। ਦੂਜੇ ਦਿਨ ਮੈਂ ਫੇਰ ਸ਼ਾਮ ਨੂੰ ਫੋਨ ਲਾਇਆ ਵੀ ਕਿੱਦਾਂ ਪੋਜੀਸ਼ਨ ਆ ਬਾਪੂ ਦੀ। ਕਹਿੰਦੇ ਬਾਪੂ ਜੀ ਐਂਬੂਲੈਂਸ ਐਂਬੂਲੈਂਸ ਵਿੱਚ ਨੇ, ਕਹਿੰਦੇ ਪਿੰਡ ਨੂੰ ਆ ਰਹੇ ਆ ਵਾਪਸ। ਡਾਕਟਰ ਕਹਿੰਦੇ ਨੇ ਵੀ ਘਰੇ ਸੇਵਾ ਕਰ ਲਓ। ਹੁਣ ਵੇਖੋ ਜਿੱਥੇ ਭਾਂਡੇ ਨੇ ਫੁੱਟਣਾ, ਜੇ ਘਰੇ ਬਹਾਨਾ ਬਣਨਾ ਫਿਰ ਘਰੇ ਆ ਗਏ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਬਸ ਜਿੰਨਾ ਕੁ ਦਾਣਾ ਪਾਣੀ ਲਿਖਿਆ, ਜਿੰਨੇ ਕੁ ਸਵਾਸ ਲਿਖੇ ਨੇ, ਸਾਡੀ ਬੈਂਕਾਂ ਵਿੱਚ ਮਾਇਆ ਪਈ ਹੁੰਦੀ ਹੈ। ਕਿਸੇ ਦਾ ਪੰਜ ਲੱਖ ਪਿਆ, ਕਿਸੇ ਦਾ ਪੰਜਾਹ ਲੱਖ ਪਿਆ। ਤੁਸੀਂ ਚੈੱਕ ਬੁੱਕ ਲੈ ਕੇ ਜਾਂਦੇ ਹੋ, ਅਕਾਊਂਟ ਭਰ ਕੇ ਆਪਣਾ ਪੇਮੈਂਟ ਕਢਾ ਲੈਂਦੇ ਹੋ, ਭਾਵੇਂ ਪੰਜ ਹਜ਼ਾਰ ਕਢਾਓ, ਭਾਵੇਂ ਪੰਜਾਹ ਹਜ਼ਾਰ ਕਢਾਓ, ਪਰ ਕਦੀ ਇਦਾਂ ਕਰਕੇ ਵੇਖਿਓ ਵੀ ਸਾਰੀ ਮਾਇਆ ਕਢਾ ਲਓ, ਖਾਤਾ ਨਿਲ ਕਰ ਲਿਓ, ਫੇਰ ਜਾ ਕੇ ਮੰਗਿਓ, ਫਿਰ ਪੰਜ ਸੌ ਕੀ ਪੰਜ ਰੁਪਏ ਨਹੀਂ ਮਿਲਦੇ। ਆਖੋ ਸਤਨਾਮ ਬਸ ਇਹ ਕਹਿਣਾ ਚਾਹੁੰਦਾ, ਜਿੰਨਾ ਚਿਰ ਸਵਾਸਾਂ ਰੂਪੀ ਪੂੰਜੀ ਮਾਲਕ ਦੀ ਦਰਗਾਹ ਵਿੱਚੋਂ ਆ ਕਿਰਪਾ ਆ ਰਹੀ ਹੈ।
ਸ੍ਰੀ ਵਾਹਿਗੁਰੂ।
ਹੁਣ ਬੈਠੇ ਹੋ, ਸਵਾਸ ਚੱਲਦੇ ਨੇ ਨਾ, ਇਹ ਸਵਾਸਾਂ ਰੂਪੀ ਕਿਰਪਾ ਮਾਲਕ ਦੀ ਦਰਗਾਹੋਂ ਆ ਰਹੀ ਹੈ। ਇੱਕ ਘੰਟੇ ਵਿੱਚ ਇੱਕ ਹਜ਼ਾਰ ਸਵਾਸ ਆਉਂਦਾ, ਪੰਜਾਂ ਘੰਟਿਆਂ ਵਿੱਚ ਪੰਜ ਹਜ਼ਾਰ, ਚੌਵੀ ਘੰਟਿਆਂ ਵਿੱਚ ਚੌਵੀ ਹਜ਼ਾਰ ਆਉਂਦਾ। ਓਨਾ ਚਿਰ ਆਉਂਦਾ ਜਿੰਨਾ ਚਿਰ ਸਾਡੀ ਕਿਰਪਾ ਆ ਰਹੀ ਆ, ਓਨਾ ਚਿਰ ਜੀਵਨ ਆ। ਜਦੋਂ ਇਹ ਸਵਾਸਾਂ ਰੂਪੀ ਪੂੰਜੀ ਮੁੱਕ ਗਈ, ਗੌੜੀ ਬਾਵਨ ਅੱਖਰੀ ਵਿੱਚ ਮਹਾਰਾਜ ਕਹਿੰਦੇ ਨੇ, ਗਣ ਗਾਲੇ ਸਭ ਦਿਵਸ ਸਾਸ, ਨਹਿ ਬੜਨ ਘਟਨ ਤਿਲ ਸਾਰ। ਮਹਾਰਾਜ ਕਹਿੰਦੇ ਜਿਹੜੀ ਸਵਾਸਾਂ ਰੂਪੀ ਪੂੰਜੀ ਉਹ ਗਿਣਤੀ ਮਿਣਤੀ ਕੀਤੀ ਹੋਈ ਹੈ ਮਾਲਕ ਦੀ, ਬਈ ਇੰਨੇ ਸਾਲ, ਇੰਨੀਆਂ ਰਾਤਾਂ, ਇੰਨੇ ਦਿਨ, ਇੰਨੇ ਘੰਟੇ, ਉਹ ਗਿਣਿਆ ਮਿਣਿਆ ਸਾਰਾ ਕੁਝ, ਉਹਦੇ ਵਿੱਚ ਵਾਧਾ ਘਾਟਾ ਕਰੇ ਨਹੀਂ ਸਕਦੇ। ਆਖੋ ਸਤਨਾਮ ਨਹਿ ਬੜਨ ਘਟਨ ਤਿਲ ਸਾਰ, ਤਿਲ ਜਿੰਨੀ ਵਾਧ ਘਾਟ ਨਹੀਂ ਹੋ ਸਕਦੀ।
ਸ੍ਰੀ ਵਾਹਿਗੁਰੂ।
ਜੀਵਨ ਲੋ ਰਹਿ ਭਰਮ ਮੋਹ, ਨਾਨਕ ਤੇਊ ਗਵਾਰ। ਮਹਾਰਾਜ ਕਹਿੰਦੇ ਜਿਹੜਾ ਮੋਹ ਵਿੱਚ ਪੈ ਕੇ ਜ਼ਿੰਦਗੀ ਲੱਭਦਾ ਨਾ।